ਗੁਰਦੀਪ ਸਿੰਘ। ਲੱਖਾ ਬੋਲਦਾ ਸਿਧਾਣਾ। ਸਤਿ ਸ਼੍ਰੀ ਅਕਾਲ ਯਾਰ ਇੱਕ ਮੁੰਡਾ ਆ ਇੱਥੋਂ ਦਾ ਕਮਾਲੂ ਮੁੰਡੇ ਆ, ਦੋ ਮੁੰਡੇ। ਇਹਨਾਂ ਤੋਂ ਤੂੰ 5-6 ਲੱਖ ਰੁਪਇਆ ਲੈ ਕੇ ਵੀ ਤੁਹਾਨੂੰ ਭਰਤੀ ਕਰਾਉਂਗਾ, ਮੁੜ ਕੇ ਰਫੂ ਚੱਕਰ ਹੋ ਗਿਆ।
12 ਲੱਖ
6-6 ਲੱਖ ਲੈ ਗਿਆ? ਹਾਂਜੀ। ਦੋ ਜਣਾਂ ਤੋਂ? ਹਾਂਜੀ। ਉਹਦਾ ਪੈਸੇ ਹੀ ਫੜ ਫੜ ਕੇ ਦਿੱਤੇ ਹੋਣੇ।
ਫੜ ਕੇ ਦਿੱਤੇ ਹੋਏ
ਫੜ ਕੇ ਜੀ ਜ਼ਮੀਨ
ਇੱਕ ਤਾਂ ਇਹਨਾਂ ਦਾ ਭਾਈ ਇੱਕ ਜ਼ਿਮੀਂਦਾਰ
ਹੁਣ ਕੀ ਕਹਿੰਦਾ ਇਹ? ਹੁਣ ਕੀ ਕਹਿੰਦਾ?
ਹੁਣ ਕੀ ਦਿੰਦੇ ਨੇ ਜੀ, ਲਾਰੇ ਲਾਈ ਜਾਂਦਾ ਜੀ, 2 ਸਾਲ ਹੋ ਗਏ ਸਾਨੂੰ।
ਫੋਨ ਹੀ ਨਹੀਂ ਚੱਕਦਾ ਯਾਰ।
ਇਹ ਤੁਸੀਂ ਨੋਟ ਕਰੋ ਜੀ ਬਹੁਤ।
ਜਲ ਭਰਾ।
ਇਹ ਉੱਥੇ ਗੱਲ ਕੀਤੀ ਸੀ ਬਈ ਆਪਾਂ ਆਪਣੇ ਮੁੰਡੇ ਨਾਲ।
ਜਲ ਭਰਾ ਤਾਂ ਤੇਰੇ ਏਰੀਏ ਚ ਹੈ।
ਹਾਂ, ਤੇ ਉਹ ਕਹਿੰਦਾ ਵੀ ਉਹਨਾਂ ਦਾ ਜ਼ਮੀਨ ਜਮੂਨ ਵੀ ਵੇਚਤੀ ਦੋ ਕਿੱਲੇ ਸੀ, ਤੇ ਜਿਹੜਾ ਗਾਹਾਂ ਵਾਲਾ ਬੰਦਾ ਕਹਿੰਦਾ ਉਹ ਜੇਲ੍ਹ ਚ ਆ। ਇਹਨੂੰ ਕਿਹਾ ਸੀ ਜਿਹੜਾ ਇੱਕ ਕਿ- ਕਿੱਥੋਂ ਵਾਲਾ ਮੁੰਡਾ ਦੂਜੇ ਹਾਂ, ਉਹਦਾ ਲਿਆਓ ਨੰਬਰ ਆ।
ਇੱਕ ਨਹੀਂ ਵਾਲੀ ਦਾ।
ਨਵੀਆਂ ਵਾਲਾ ਰੰਦਾਸੀਆ ਮੁੰਡਾ।
ਹਾਂ ਦਾ
ਇਹ ਦਿਆਲਪੁਰੇ ਵਾਲਾ ਹੈਗਾ ਜ਼ਿਮੀਂਦਾਰ ਹਲਕੇ ਦਿਆਲਪੁਰੇ ਵਾਲਾ ਤਾਂ ਇਹ ਹੈਗਾ ਬਾਈ।
ਹੈ। ਇੱਕ ਨਈਆਂ ਵਾਲੇ ਦਾ।
ਹਾਂ, ਨਈਆਂ ਵਾਲਾ ਰੰਦਾਸੀਆਂ ਦਾ ਮੁੰਡਾ ਜੀ।
ਉਹਦਾ ਨੰਬਰ ਕਿੰਨਾ ਸਰਪੰਚ ਕੋਲ ਸਾਨੂੰ ਚੱਲ ਲੈ ਕੇ ਫੇਰ ਦੱਸਦੀ ਬਾਈ।
ਮੈਂ ਨਾ ਆ ਦੇਖ, ਹੁਣ 6 ਵੱਜ ਰਹੇ ਆ, 6 ਵਜੇ ਤੋਂ ਬਾਅਦ ਨਾ ਮੌੜੀ ਹੁੰਦਾ ਨੱਤ ਦਾ ਘਰ ਨਹੀਂ ਜਿੱਥੇ ਨੱਤ ਦਾ।
ਪੁਰਾਣਾ ਘਰ ਹੈ ਜੀ ਨੱਤੀ ਕੋਠੀ?
ਹਾਂ।
ਕਿ ਨਵੀਂ ਜੀ?
ਨੱਤ ਨਵੀਂ ਕੋਠੀ।
ਹਾਂ, ਨਵੀਂ।
ਉੱਥੇ ਸਾਡਾ ਲਿਆ ਹੋਇਆ ਟਿਕਾਣਾ, ਉੱਥੇ ਆ ਜਾ ਕਰ।
ਤੜਕੇ ਆ ਜਾ ਕਰ, 8 ਵਜੇ ਵਗ ਜਾ ਕਰੋ ਉੱਥੇ।
ਉਹਨਾਂ ਨਾ ਰਾਤ ਨੂੰ ਹੁੰਦਾ, ਰਾਤ ਨੂੰ ਮੈਂ ਇੱਥੇ ਹੁੰਦਾ 6 ਵਜੇ ਤੋਂ ਬਾਅਦ, ਤੜਕੜਾ ਪਿੰਡਾਂ
ਇਹਨਾਂ ਦਾ ਪਿੰਡਾਂ ਚ ਆਣਾ ਹੁੰਦਾ ਨਾ।
ਬਾਕੀ ਇਹਨਾਂ ਫੋਨ ਕਰ ਲਈ।
ਇਹ ਚੱਕਦਾ ਨੀ।
ਫਿਰ ਤਾਂ ਆਪਣੇ ਕੋਲ ਹੀ ਹੈ ਕੰਮ।
ਕੋਈ ਨਹੀਂ, ਆ ਜੀ, ਉਹਦਾ ਨੰਬਰ ਲੈ ਜੀ।
ਚੱਲ ਬਾਈ ਉਹ
ਇਹ ਚੱਕਦੇ ਨਹੀਂ ਦਿਆਲਪੁਰੇ
ਕੋਈ ਨਹੀਂ, ਫੜ ਲੈ। ਠੀਕ ਹੈ ਜੀ।
ਲੱਖ ਵੀ ਤੈਨੂੰ ਪਤਾ ਕਿਸੇ ਦਾ
ਧੱਕਾ ਹੋ ਗਿਆ ਮਾਤਾ ਜੀ ਉਹਨਾਂ ਦੀ।
ਇਹ ਦੱਸਿਆ ਸੀ।
6 ਲੱਖ ਦਾ ਤਕੜੇ ਤਕੜੇ ਬੰਦਿਆਂ ਦਾ
ਵਿਆਜੂ ਫੜ ਕੇ ਦਿੱਤੇ ਆ ਸਾਰੇ ਜੀ।
ਸਾਰੇ ਵਿਆਜੂ ਫੜ
ਸਾਰੇ ਵਿਆਜੂ ਫੜ ਕੇ ਦਿੱਤੇ ਜੀ।
ਇਹਨਾਂ ਮਦਦ ਕਰਾ ਦੀ, ਪਹਿਲਾਂ ਵੀ ਆਈ ਸੀਗੀ, ਤੁਹਾਡੇ ਨਾਲ ਗੱਲ ਵੀ ਹੋਈ ਸੀਗੀ ਮੇਰੀ, ਮਤਲਬ ਲਓ।
ਰਿਪੋਰਟ ਕੀਤੀ ਹੈ ਥਾਣੇ ਚ?
ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ। ਇਹ ਨਹੀਂ, ਹੁਣ ਬੰਦਾ ਰਾਹ ਕੀ ਪਾਉਂਦਾ ਵੀ ਮੈਂ ਦੇਊਂਗਾ, ਦਿੰਦਾ ਨਹੀਂ।
ਲਾਰੇ
ਲਾਰੇ ਲਾਉਂਦਾ ਜੀ, ਅੱਜ ਦੇ ਦੂੰ, ਕੱਲ ਦੇ ਦੂੰ, ਇੱਥੇ ਆ
ਕੋਈ ਲਿਖਤ ਪੜ੍ਹ ਤਾਂ ਹੈ ਨਹੀਂ।
ਐਨ ਪ੍ਰੂਫ ਆ ਜੀ, ਰਿਕਾਰਡਿੰਗਾਂ ਜੀ ਉਹਦੀਆਂ ਬਾਈ।
ਪੰਚਾਇਤ ਵੀ ਲੈ ਗਈ ਦੋ ਤਿੰਨ ਵਾਰੀ ਉੱਥੇ।
ਰਸੀਦਾਂ ਹੈਗੇ ਆ, ਅਕਾਊਂਟ 'ਚ ਭਰੇ ਆਏ
ਪੰਚਾਇਤ ਵੀ ਗੱਲ ਹੋਈ ਹੈ ਜੀ ਉੱਥੇ, ਪਰ ਕੋਈ ਗੱਲ ਰਾਹ ਨਹੀਂ ਪਾ
ਪ੍ਰੂਫ ਹੈਗਾ ਜੀ ਇਹਨਾਂ ਕੋਲ ਸਾਰੇ, ਬੈਂਕ ਚ ਪਵਾਇਆ ਉਹ ਵੀ ਹੈਗੇ ਬਾਈ ਆ, ਹੈਗੇ ਇਹਨਾਂ ਕੋਲ ਸਾਰੇ ਪ੍ਰੂਫ ਆ ਜੀ, ਰਿਕਾਰਡਿੰਗਾਂ ਵੀ ਬਾਈ ਉਹਦੀ ਲੱਖੇ ਉਹਦੇ ਉਹਨਾਂ ਦੀਆਂ। ਪਹਿਲਾਂ ਵੀ ਮੁੰਡਾ ਮੇਰੇ ਕੋਲ ਜਾਂਦਾ ਰਿਹਾ, ਤੁਸੀਂ ਉਦੋਂ ਹੈ ਨਹੀਂ ਸੀ ਨਾ, ਬਾਹਰ ਸੀ ਉਦੋਂ, ਇੱਕ ਦਿੱਲੀ ਕਰਕੇ ਤੁਹਾਡੇ ਨਾਲ ਗੱਲ ਹੀ ਨਹੀਂ ਹੋਈ ਇਹ।
ਅੱਛਾ, ਇਹ ਰਸੀਦਾਂ ਕਾਹਦੀਆਂ ਨੇ?
ਇਹ ਪੈਸੇ ਉਹਦੇ ਖਾਤਿਆਂ 'ਚ ਜੀ।
ਖਾਤੇ 'ਚ ਪਾਉਂਦੇ ਰਹੇ ਹੋ?
ਹਾਂਜੀ।
ਕੋਈ ਦਰਖਾਸਤ ਨਹੀਂ ਦਿੱਤੀ? ਦਰਖਾਸਤ
ਹਾਂ ਜੀ, ਦਿੱਤੀ ਕੁਝ ਨਹੀਂ ਕਰਿਆ ਜੀ, ਆਪਾਂ ਲਾਰੇ ਲਾਈ ਜਾਂਦਾ, ਅੱਜ ਦਿੰਦੇ ਆ, ਸਵੇਰੇ ਦਿੰਦੇ ਆ, ਮਹੀਨੇ ਦਿੰਦੇ ਆ, ਵੀਹ ਦਿਨਾਂ ਦਿੰਦੇ ਆ।
ਆ ਜੀ ਯਾਰ ਮੇਰਾ ਵੀਰੇ, ਕਰਾ ਲਾਂਗੇ ਹਰ ਕੋਈ, ਉਹ ਨਾ ਚੱਕਰ ਥੋੜਾ ਮਗਰ ਪੈਣਾ ਪਊ ਮੰਨ ਲਾ
ਆਏ ਬਈ ਜਵਾਕਾਂ ਗਰੀਬਾਂ ਦੇ ਬੱਚੇ ਨੇ।
ਤੇ ਸਾਰੇ ਕਹੇ
ਇੰਨਾ ਧੱਕਾ ਨਾ ਮਾੜਾ।
ਕੋਈ ਨਹੀਂ ਮਦਦ।
ਕਾਹ ਤਾਂ ਬਾਈ ਨੂੰ ਬਾਈ ਪੂਰੀ ਡਿਊਟੀ ਨਿਭਾਊਗਾ।
ਕੋਈ
ਇਹਨੂੰ ਰੱਖਿਆ ਵੀ ਥੋੜਾ ਟਾਈਮ ਦਾ ਲੱਗੇ ਬਾਈ ਨੂੰ ਰੱਖਿਆ ਵੀ।
ਲਾ ਰੱਖ ਕੇ ਕੱਢਿਆ ਇਹਨਾਂ ਨੂੰ।
ਅੱਛਾ।
ਆਹ ਮੁੰਡਾ ਸੀ ਆਹ ਸੀ। ਆ ਦੇਹਰਾਦੂਨ ਰਿਹਾ ਆਹ ਮੁੰਡੇ ਨੂੰ ਰੱਖਿਆ ਰੱਖ ਕੇ ਬਸ ਉਹਨੂੰ
ਡਰਾਮੇ ਜੇ ਕਰਤੇ ਉਹਨੇ ਆਟੋ ਹਾਂ ਹਾਂ
ਉਹ ਤਾਂ ਜੀ ਪ੍ਰਾਈਵੇਟ ਸੌਂਗਾ ਛੱਡਤੇ ਜੀ।
ਕਿਆ ਹੁੰਦਾ ਰਾ ਫਿਰ ਇਹ ਕੱਢਿਆ
ਹਾਂ ਜੀ।
ਸਕੂਟਰੀ ਚ ਭਾਈ ਬੈਠ ਰਿਹਾ ਦਿੱਲੀ ਦਾ ਮਹੀਨਾ ਵੀ ਦੇ ਲੱਖੇ ਰੁਕੇ ਸਾਨੂੰ
ਫਿਰ ਰੱਖ- ਰੱਖਦੇ ਰਹੇ ਇਹਨਾਂ ਨੂੰ ਵੀ ਉਹਨਾਂ ਦੀ
ਹਾਂ ਬੇਬੇ ਤੂੰ ਦੱਸ।
ਸਾਡੀ ਚੱਲਦੀ ਚੱਜ ਨਾਲ ਲੈ ਜੇ ਸਾਡਾ ਹਫਤਾ ਆਉਂਦਾ ਤਾਂ ਉਹ ਵਿੱਚ ਵੀ ਜ਼ਿਮੀਂਦਾਰਾਂ ਦੇ ਹਫਤੇ ਆਉਂਦੇ ਆ ਸਾਡੇ ਤਾਂ ਪੰਜ ਸੱਤ ਹਫਤੇ ਬਣਾ ਕੇ ਇੱਕ ਹਫਤਾ ਮਸਾਂ ਲੱਗਦਾ। ਕੀ ਗਰੀਬਾਂ ਕੋਲੇ ਹੈ ਉਹ ਕੀ ਦਿਹਾੜੀ ਹੈ, ਕੋਈ ਹੈਗੀ ਹੈ ਵੀ ਕੋਈ ਕਰ ਲਾ ਮਿਹਨਤ?
ਨਹੀਂ ਬੇਬੇ ਜਿਹੜੇ ਇੱਕ ਨਾ ਇੱਕ ਹੋਰ ਹੈਗਾ।
ਹਾਂਜੀ।
ਦੇਖੋ ਅੱਜ ਕੱਲ ਜਿਹੜਾ ਜ਼ਿਮੀਂਦਾਰ ਹੈ ਜਿਹੜਾ ਵਿਚਾਲੇ ਕੋਲ ਅੱਧਾ ਕਿੱਲਾ ਕਿੱਲਾ ਉਹਦਾ ਉਹਦਾ ਗਰੀਬ ਬੰਦੇ ਨੂੰ ਵੀ ਮਾੜਾ ਹਾਲ ਨਹੀਂ ਮੈਂ- ਮੇਰੀ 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 ਮੇਰੀ- ਮੇਰੀ ਮੇਰੀ ਗੱਲ ਸੁਣੋ।
ਅਸੀਂ ਲਿਆਏ
ਜਿਹੜਾ ਤਾਂ ਹੈਗਾ ਕੋਈ 20 ਕਿੱਲਿਆਂ ਵਾਲਾ ਕੋਈ 10 ਕਿੱਲਿਆਂ ਵਾਲਾ ਉਹ ਨਰੇਗਾ ਦਾ ਕਾਰਡ ਬਣਾਈ ਬੈਠਾ ਉਹ ਮਾੜਾ ਹੈ।
ਨਹੀਂ ਅਸੀਂ ਤਾਂ ਕਹਿੰਦੇ ਸਭ ਦੇ ਬਣੇ ਰਹਿਣ ਅਸੀਂ ਸਾਡੇ ਜੀ ਅਸੀਂ
ਨਹੀਂ ਨਹੀਂ ਐ ਜੇ ਕੋਈ- ਜੇ ਕੋਈ ਜ਼ਿਮੀਂਦਾਰ ਮੰਨ ਲਓ ਕਿਸੇ ਕੋਲ ਅੱਧਾ ਕਿੱਲਾ ਵਿਚਾਰਾ ਹੁਣ ਮੇਰੇ ਪਿੰਡ ਦੇ ਕਈ ਬੰਦੇ ਇਹੋ ਜਿਹੇ ਆ, ਰਾਤ ਨੂੰ ਸ਼ੈਲਰ 'ਚ ਦਿਹਾੜੀ ਜਾਂਦੇ ਆ।
ਚਲੋ ਉਹ ਤਾਂ
ਦਿਨੇ ਦਿਨੇ ਵਿਚਾਰੇ ਉਹਨਾਂ ਨੂੰ ਸੰਗ ਲੱਗਦੀ ਹੈ ਜ਼ਿਮੀਂਦਾਰਾਂ ਦੇ ਨੇ ਅਲੱਗ ਨਾ ਤੂੰ ਦਿਹਾੜੀ ਕਰਨ ਲੱਗ ਗਿਆ। ਬੜਾ ਮਾੜਾ ਹਾਲ ਹੋ ਗਿਆ ਲੋਕਾਂ ਦਾ।
ਨਹੀਂ ਉਹ ਅਸੀਂ ਨਰੇਗਾ ਨਾਲ ਨਹੀਂ ਆ ਵੀ ਚੱਲੀ ਜਾਵੇ ਚੱਲ ਜੀ।
ਵੀ ਕੰਮ ਚੱਲੀ ਜਾਵੇ ਕੋਈ ਕਰੀ ਜਾਵੇ ਢਿੱਡ ਪਾਲ ਲਿਆ ਚੱਲੀ ਜਾਵੇ ਗੱਲ ਤਾਂ ਇਹ।
ਵੀ ਚੱਲੀ ਜਾਵੇ ਅਸੀਂ ਤਾਂ ਕਹਿੰਦੇ ਹਾਂ ਸਾਨੂੰ ਕੀ ਪਤਾ ਜੀ ਹੁਣ ਇੱਕ ਹਫ਼ਤਾ ਲੱਗਦਾ ਫਿਰ ਇੱਕ ਹਫ਼ਤੇ ਨਾਲ ਕੀ ਹੁੰਦਾ ਤਿੰਨ ਤਿੰਨ ਮਹੀਨੇ ਚੱਲਦਾ ਨਹੀਂ।
ਸਰਪੰਚ ਕਿਉਂ ਨਹੀਂ ਚਲਾਉਂਦਾ ਬੇਬੇ ਕੰਮ?
ਫਿਰ ਜੀ ਸਾਡੇ ਹੁਣ ਫਾਰਮ ਅਸੀਂ ਹਫ਼ਤੇ ਗਏ ਧਰਨਿਆਂ ਤੇ ਬੈਠੇ ਵੀ ਸਾਨੂੰ ਵੀ ਕੁਛ ਮਿਲੇ ਦੇਖ ਗਰੀਬਾਂ ਨੂੰ ਵੀ ਨਰਮੇ ਚ ਲਈ ਜਦੋਂ ਕੁਛ ਹੋਇਆ ਹੀ ਨਹੀਂ ਜ਼ਿਮੀਂਦਾਰਾਂ ਨੂੰ ਵੀ ਸਾਨੂੰ ਕਿੱਥੋਂ। ਤੇ ਉਹ ਨਹੀਂ ਅਸੀਂ ਧਰਨਿਆਂ ਤੇ ਵੀ ਜਾ ਜਾ ਹੰਭ ਗਏ। ਕੰਮ ਛੱਡ ਕੇ ਵੀ ਜਾਂਦੇ ਰਹੇ ਹਾਂ ਜੀ। ਘਰੋਂ ਢਿੱਡੋਂ ਭੁੱਖਾਂ ਉਹ ਲੁਧਿਆਣੇ ਭੁੱਖਣ ਭਾਣ ਮੈਂ ਸਮਾਂ ਲੋਕਾਂ ਨੂੰ ਇਕੱਠੇ ਕਰਕੇ ਮਿੰਨਤਾਂ ਕਰਕੇ ਪੈਰੀਂ ਹੱਥ ਲਾ ਕੇ ਜਾਂਦੀ ਸੀ। ਤੇ ਕਿਸੇ ਨੇ ਮਿਹਨਤ ਪਰ ਕੁਛ ਉਹ ਨਹੀਂ ਪਾਇਆ ਪੱਲੇ ਜੀ ਸਾਡੇ।
ਤੇ ਵੀ ਇੱਥੇ ਐਂ ਹੀ ਰਹਿਣਾ ਹਾਲ
ਤੇ ਫਿਰ ਆਏ ਰਹਿਣਾ ਜੀ ਫਿਰ ਤਾਂ ਹੀ ਤਾਂ ਕਹਿੰਦੇ ਵੀ ਜਿਹੜਾ ਆਉਂਦਾ ਅਖੇ ਵੋਟਾਂ ਪਾ ਦਿਓ ਵੀ ਵੋਟਾਂ ਪਾ ਦਿੰਨੇ ਆ ਤੇ ਚੱਲ ਫੇਰ ਚੁੱਪ ਫੇਰ ਚੁੱਪ।
ਸਾਢੇ ਚਾਰ ਸਾਲ ਫੇਰ ਚੁੱਪ।
ਹਾਂਜੀ ਫਿਰ ਕੀ ਕਰਕੇ ਕਿੱਧਰ ਜਾ ਕੇ ਗਰੀਬ ਫਿਰ ਜਾਵੇ ਕਿੱਧਰ? ਜੇ ਕਿਸੇ ਨੂੰ ਗੋਹਾ ਕਰਨਾ ਅਗਲੇ 200 ਦੇ ਕੇ ਦੇ ਸਾਰੀ ਮਹੀਨਾ ਮਹੀਨਾ ਅਗਲਾ ਕਰੀ ਚੱਲੋ ਰਾਤ ਚੱਕੀ ਚੱਲੋ।
ਤੇ ਹੁਣ ਬਾਈ ਨੂੰ ਫੇਰ ਗੱਲ
ਤੇ ਦੱਸੋ ਜਿਹੜੇ
ਬਾਈ ਨਾਲ ਜੁੜੋ ਬਾਈ ਪਾਵਰ ਜਾਊ ਤਾਂ ਮਸਲੇ ਹੱਲ ਹੋਣਗੇ ਨਹੀਂ ਹੁੰਦੇ।
ਉਹ ਨਸ਼ੇ ਆ ਉਹ ਨਸ਼ੇ ਖਾ ਕੇ ਦੋਨਾਂ ਤੇ ਬੁੜੀਆਂ ਕਿੱਥੋਂ ਕਰਕੇ ਲਿਆਉਣ ਵੀ?
ਮਸਲੇ ਹੱਲ ਹੋਣਗੇ ਮੈਂ
ਫਿਰ ਡਾਗਾ ਸੁੱਟ ਕੇ ਘੁਮਾਉਂਦੇ ਵੀ ਲਿਆਓ ਖਾਬਾ ਖਾਣ ਦਿਓ। ਕਿੱਥੋਂ ਦੇ
ਇਹ ਸਰਪੰਚ ਨੂੰ ਮੈਂ ਕਹਿ ਦਿੰਦਾ ਕਿ ਕੰਮ ਕਿਉਂ ਨਹੀਂ ਚਲਾਉਂਦਾ ਸਰਪੰਚ?
ਚਲੋ ਉਹ ਤਾਂ ਬਈ ਆਪਾਂ ਤਾਂ ਹਾਂ ਵੀ ਆਹੀ ਕਹਿੰਦੇ ਵੀ ਚੱਲੀ ਜਾਵੇ। ਭਾਵੇਂ ਜ਼ਿਮੀਂਦਾਰਾਂ ਦੇ ਚੱਲੀ ਜਾਵੇ ਆਪਾਂ ਨੂੰ ਕੋਈ ਉਹ ਨਹੀਂ।
ਉਹਨੂੰ ਨੰਬਰ
ਵੀ ਚੱਲੀ ਜਾਵੇ ਸਾਡਾ ਕੰਮ। ਵੀ ਸਾਨੂੰ ਗਰੀਬਾਂ ਨੂੰ ਚਲੋ ਅੱਜ ਕੱਲ੍ਹ ਸਿਆਲ ਚ ਕਿਹਦੇ ਹੁੰਦੇ ਆ ਸਿਰ ਦਾਣੇ ਨਹੀਂ ਹੁੰਦੇ।
39 33 300
ਪੁੱਛਦਾ ਮੈਂ ਕੀ ਕਰ
ਹਾਂਜੀ। ਵੀ ਇਸ ਟਾਈਮ ਕਹਿੰਦੇ ਵੀ ਚੱਲੀ ਜਾਵੇ ਕੰਮ ਸਾਡਾ।
ਕਿੰਨਾ ਨੰਬਰ ਆ ਬਾਈ?
94 639 33 359
ਵੀ ਉਹ ਵੀ ਸਾਨੂੰ ਪੈਸੇ ਲੈ ਹੁਣ ਵੀ ਉਹ ਕਰ
ਕੰਮ ਚੱਲਦੇ ਜੀ ਜਿਵੇਂ ਜਿਵੇਂ ਕਾਰਡ ਆਉਂਦੇ ਮੂਹਰੇ ਉਵੇਂ ਉਵੇਂ ਲਾਉਣ। ਇਹ ਨਾ ਹੋਵੇ ਵੀ ਇੱਕ
ਵੀ ਗਰੀਬਾਂ ਨੂੰ ਚੱਲੀ ਜਾਵੇ ਇਸ ਤਰ੍ਹਾਂ ਨਹੀਂ ਵੀ ਜ਼ਿਮੀਂਦਾਰਾਂ ਵੀ ਚੱਲੀ ਜਾਵੇ ਆਪਾਂ ਨੂੰ ਕੀ। ਉਹ ਵੀ ਵਿਚਾਰੇ ਕਰੀ ਜਾਣ ਕੰਮ ਵਿੱਚ।
ਹੈਲੋ।
ਹਾਂਜੀ ਆਪਣੇ ਸਰਪੰਚ ਬੋਲਦੇ ਹੋ ਕਮਾਲੂ ਤੋਂ? ਮੈਂ ਲੱਖਾ ਬੋਲਦਾ ਬਾਈ ਸਿਧਾਣਾ ਜੀ ਕੀ ਹਾਲ ਨੇ? ਵਧੀਆ ਵਧੀਆ ਬਾਈ ਠੀਕ ਠਾਕ ਹੋ? ਇੱਕ ਨਾ ਬਾਈ ਇੱਥੇ ਨਰੇਗਾ ਦਾ ਕੰਮ ਚੱਲ ਰਿਹਾ ਲਗਾਤਾਰ ਜਾਂ ਬੰਦ ਹੋ ਜਾਂਦਾ ਇਹ ਕੀ ਚੱਕਰ ਹੈ ਬਾਈ? ਅ- ਕਿੰਨੇ ਕਾਰਡ ਨੇ ਪਿੰਡ ਦੇ ਸਾਰੇ? 400 ਕਾਰਡ ਹੈ। ਤੇ ਇਹਦੇ ਚ ਬਾਈ ਆਪਣੇ ਜ਼ਿਮੀਂਦਾਰਾਂ ਦੇ ਕਾਰਡ ਵੀ ਹੈਗੇ ਆ। ਉਹ ਜ਼ਿਮੀਂਦਾਰਾਂ ਕੋਲ ਕਿੰਨੀ ਕੁ ਪੈਲੀ ਹੈ? ਅੱਛਾ, ਗਰੀਬ ਜ਼ਿਮੀਂਦਾਰ ਹੀ ਹੈ। ਤਕੜਾ ਤਾਂ ਨਹੀਂ ਕੋਈ ਜ਼ਿਮੀਂਦਾਰ? ਤਕੜੇ ਜ਼ਿਮੀਂਦਾਰ ਦਾ ਤਾਂ ਨਹੀਂ ਹੈ? ਚੱਲ ਬਾਈ ਇਹ ਨਾ ਯਾਰ ਇੱਥੇ ਯਾਰ ਆਏ ਸੀ ਮੇਰੇ ਕੋਲ ਇਕੱਠੇ ਹੋ ਕੇ ਸਾਰੇ, ਇਹ ਕਹਿੰਦੇ ਬਾਈ ਸਾਨੂੰ ਜਿਹੜੇ ਹਿਸਾਬ ਨਾਲ ਕਾਰਡਾਂ ਦਾ ਮਤਲਬ ਕਿ ਜਿਹੜੇ ਮੂਹਰੇ ਆਉਂਦੇ ਆ ਕਾਰਡ ਉਹਦੇ ਹਿਸਾਬ ਨਾਲ ਜਿਹੜਾ ਕੰਮ ਉਹ ਚਲਾਈ ਜਾ ਕੰਮ ਜਿਹੜੇ ਅੱਗੇ ਬਾਰੀ ਸਰ। ਅੱਛਾ ਅੱਛਾ। ਠੀਕ ਹੈ। ਗੁਰਦੀਪ ਸਿੰਘ?
ਹਾਂਜੀ।
ਲੱਖਾ ਬੋਲਦਾ ਸਿਧਾਣਾ
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਯਾਰ ਇੱਕ ਮੁੰਡਾ ਆ ਇੱਥੋਂ ਦਾ ਕਮਾਲੂ ਮੁੰਡੇ ਆ, ਦੋ ਮੁੰਡੇ। ਇਹਨਾਂ ਤੋਂ ਤੂੰ 5-6 ਲੱਖ ਰੁਪਇਆ ਲੈ ਕੇ ਵੀ ਤੁਹਾਨੂੰ ਭਰਤੀ ਕਰਾਉਂਗਾ ਮੁੜ ਕੇ ਰਫੂ ਚੱਕਰ ਹੋ ਗਿਆ।
ਨਹੀਂ ਨਹੀਂ ਜੀ ਮੈਂ ਉਧਰ ਜਾ ਰਿਹਾ ਸੀ ਉਹ ਲੈਣ ਦੇ ਪੈਸੇ।
ਕਿੱਧਰ?
ਅੱਗੇ ਉਹ ਕਰੇ ਸੀ।
ਹੈ?
ਇਹਨੂੰ ਅੱਗੇ ਨਹੀਂ ਪੈਸੇ ਕਰੇ ਸੀ ਦਿੱਤੇ ਸੀ।
ਹਾਂ।
ਉਹਦੇ ਕੋਲ ਹੀ ਘਰ ਸੀ ਮੈਂ ਇੱਧਰ।
ਇਹ ਤਾਂ ਯਾਰ ਤੂੰ ਕਾਲੇ ਚੋਰ ਨੂੰ ਦਿੱਤੇ ਆ ਨਾ ਤੈਨੂੰ ਦਿੱਤੇ ਆ। ਤੂੰ ਕਹਾਂ ਜਿਹਨੂੰ ਮਰਜ਼ੀ ਦਿੱਤੇ ਆ।
ਉਹ ਤਾਂ ਮੈਂ ਮੰਨਦਾ ਜੀ ਉਹ ਮੈਨੂੰ ਅੱਜ ਦੇ ਕੇ ਗਏ ਕਿਤੇ ਚੈੱਕ ਚੈੱਕ ਜੀ ਮੈਂ ਇਹਨਾਂ ਨੂੰ ਅੱਜ ਆਖਿਆ ਸੀ।
ਹੂੰ।
ਮੈਂ ਮੈਂ ਇੱਕ ਨੂੰ ਬੰਦਾ ਮੈਨੂੰ ਜਿੰਨੇ ਕੁ ਪੈਸੇ ਦਊਗਾ ਮੈਂ ਤੁਹਾਨੂੰ ਉਹ ਕ- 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 ਕਰ ਦੂੰਗਾ ਜੀ।
ਤੂੰ ਟਾਈਮ ਲੈ ਇੱਕ ਆ ਮੇਰਾ ਨੰਬਰ ਆ ਮੈਂ ਫੋਨ ਕਰੂੰਗਾ ਕਿੰਨੇ ਦਿਨਾਂ ਨੂੰ ਦਿੰਨਾ ਪੈਸੇ ਬੋਲ।
ਜਦੋਂ ਮੈਂ ਅੱਗੇ ਗੱਲ ਕਰਕੇ ਤੁਹਾਨੂੰ ਫੋਨ ਕਰਦਾ ਜੀ ਬੈਕ ਕਾਲ ਇਸੇ ਨੰਬਰ ਤੇ ਕਾਲ ਕਰਦਾ ਜੀ।
ਕਦੋਂ?
ਹੁਣੇ ਜੀ ਅੱਜ ਕਹਾ ਅੱਜ ਹੀ।
ਹਾਂ।
ਬੈਕ ਕਾਲ
ਛੇਤੀ ਇੱਕ ਤੇਰੇ ਨਾਲ ਨਈਆਂ ਵਾਲੇ ਦਾ ਇਹਨਾਂ ਦੋਨਾਂ ਬੰਦਿਆਂ ਦੇ ਪੈਸੇ ਦਿਓ।
ਕਿਹੜਾ ਜੀ?
ਇੱਕ ਨਈਆਂ ਵਾਲੇ ਦਾ ਨਾਲ ਤੇਰੇ ਹੋਰ ਵਾਲਿਆ ਵਾ।
ਹਾਂ ਹਾਂ ਨਹੀਂ ਤਾਂ ਜੀ ਉਹਦਾ ਨਹੀਂ ਮੈਂ ਮੈਨੂੰ ਪਤਾ ਹੈਗਾ ਮੈਂ ਤਾਂ ਜਿਹੜੇ ਪੈਸੇ ਮੈਂ- ਮੇਰੇ ਚ ਆਏ ਨੇ ਉਹ ਮੈਂ
ਤੇਰੇ ਕੋਲ ਕਿੰਨੇ ਆਏ ਆ? ਉਹ ਦੇਖ ਕਿੰਨੇ ਆਏ ਆ ਉਹ ਤੁਸੀਂ ਆਪੇ ਕਢਾ ਲਾਂਗੇ। ਤੇਰੇ ਕੋਲ ਕਿੰਨੇ ਆਏ ਆ?
ਹੈਂ?
ਤੇਰੇ ਕੋਲ ਕਿੰਨੇ ਆਏ ਆ?
ਇਹ ਮੇਰੇ ਕੋਲ ਜੀ ਇਹਦਾ ਤਾਂ ਆਇਆ ਰੁਪਿਆ 5 ਲੱਖ ਜਿਹੜਾ ਦੂਆ ਮੁੰਡਾ ਉਹਦਾ ਆਇਆ ਰੁਪਿਆ 4 ਲੱਖ।
ਚੱਲ 9 ਲੱਖ ਆ 9 ਲੱਖ ਤਾਂ ਦੇ।
ਹਾਂ ਕੁਝ ਨਾ ਕੁਝ ਮੈਂ ਇਹਨੂੰ ਪੈਸੇ ਦੇ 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 ਅੱਸੀ ਦੇ ਜੀ ਹਜ਼ਾਰ ਰੁਪਿਆ।
ਐਸ ਨੰਬਰ ਤੇ ਮੈਂ ਤੈਨੂੰ ਦੁਬਾਰਾ ਫੋਨ ਕਰੂੰਗਾ ਮੈਨੂੰ ਦੱਸ ਕਰੋਂ ਦੱਸਦਾ।
ਹੁਣੇ ਦੱਸਦਾ ਮੈਂ ਸ਼ਾਮ ਤੱਕ ਕਰ ਦੂੰਗਾ।
ਦੱਸ ਦੇ ਇੱਕ ਇੱਕ ਟਾਈਮ ਲਈ ਇੱਕ ਤਰੀਕ ਲਈ ਉਦੋਂ ਦਿਨ ਲੰਘਣਾ ਨਹੀਂ ਚਾਹੀਦਾ।
ਠੀਕ ਹੈ।